ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਘੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਬੀਬੀ ਜਗੀਰ ਕੌਰ ਬਾਬਤ ਬੋਲੀ ਗਈ ਗਲਤ ਸ਼ਬਦਾਵਲੀ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਤੇ ਪਹਿਲਾਂ ਹੀ ਸੂ ਮੋਟੋ ਲਿਆ। ਹੁਣ ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ SGPC ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਬੀਤੇ ਦਿਨ ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਉਹਨਾਂ ਨੇ ਮਹਿਲਾ ਕਮਿਸ਼ਨ ਨੂੰ ਆਪਣਾ ਜਵਾਬ ਸੌਂਪਦੇ ਦੱਸਿਆ ਸੀ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹ ਮਾਫੀ ਮੰਗਦੇ ਨੇ। ਪਰ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਸਪਸ਼ਟ ਕੀਤਾ ਕਿ ਮਾਮਲਾ ਸਿਰਫ ਮਾਫੀ ਮੰਗਣ ਨਾਲ ਖਤਮ ਨਹੀਂ ਹੋਵੇਗਾ। ਰਾਜ ਲਾਲੀ ਗਿੱਲ ਨੇ ਦੱਸਿਆ ਕਿ ਉਹਨਾਂ ਨੇ ਬੀਬੀ ਜਗੀਰ ਕੌਰ ਨਾਲ ਵੀ ਫੋਨ ਤੇ ਗੱਲ ਕੀਤੀ ਹੈ, ਉਹਨਾਂ ਦਾ ਪੱਖ ਸੁਣਿਆ ਜਾਵੇਗਾ, ਜਿਸ ਤੋਂ ਬਾਅਦ ਕਾਰਵਾਈ ਨੂੰ ਅੱਗੇ ਵਧਾਇਆ ਜਾਵੇਗਾ। ਤੇ ਹੁਣ SGPC ਮੈਂਬਰ ਵੀ ਧਾਮੀ ਦੇ ਖਿਲਾਫ ਹੋ ਗਏ ਨੇ। ਉਹਨਾਂ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਸੌਂਪਿਆ ਤੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਿਹਾ ਕਿ ਧਾਮੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇੱਕ ਸਿੱਖ ਵਾਸਤੇ ਜ਼ਰੂਰੀ ਹੈ ਕਿ ਉਹ ਮਿੱਠ ਬੋਲੜਾ ਵੀ ਹੋਵੇ, ਨਿੰਦਕ ਵੀ ਨਾ ਹੋਵੇ। ਇਹ ਉਹ ਗੁਣ ਹਨ ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਸਿਖਾਉਂਦੇ ਹਨ। ਪਰ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਭਾਵੇਂ ਗਲਤੀ ਦੇ ਨਾਲ ਹੀ ਉਹਨਾਂ ਦੇ ਮੂੰਹ ਦੇ ਵਿੱਚੋਂ ਗਲਤ ਸ਼ਬਦ ਨਿਕਲੇ, ਪਰ ਸਵਾਲ ਤਾਂ ਇਹ ਹੈ ਨਾ ਕਿ ਇਹੋ ਜਿਹੇ ਸ਼ਬਦ ਤੁਹਾਡੇ ਮੂੰਹ ਚੋਂ ਨਿਕਲੇ ਹੀ ਕਿਉਂ? ਠੀਕ ਹੈ, ਤੁਹਾਨੂੰ ਅਹਿਸਾਸ ਹੈ ਕਿ ਤੁਹਾਡੇ ਕੋਲੋਂ ਗਲਤੀ ਹੋਈ ਹੈ, ਪਰ ਕੀ ਇਹਦੇ ਨਾਲ ਗੱਲ ਖਤਮ ਹੋ ਜਾਂਦੀ ਹੈ? ਜਿਸ ਤਰੀਕੇ ਦੇ ਨਾਲ ਮਹਿਲਾ ਕਮਿਸ਼ਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੇਸ਼ ਹੋਣਾ ਪਿਆ, ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਚੁੱਕਾ ਹੈ। ਔਰ ਇਹ ਜ਼ਰੂਰੀ ਹੈ ਹੁਣ ਕਿ ਪ੍ਰਧਾਨ ਸਾਹਿਬ ਇਖਲਾਕੀ ਜ਼ਿੰਮੇਵਾਰੀ ਦੇ ਨਾਲ ਇਸ ਅਹੁਦੇ ਤੋਂ ਅਸਤੀਫਾ ਦੇਣ, ਔਰ ਇਹੀ ਅਸੀਂ ਅਕਾਲ ਤਖਤ ਸਾਹਿਬ ਕਹਿਣ ਆਏ ਹਾਂ। ਇਹ ਜਥੇਦਾਰ ਸਾਹਿਬ ਹੁਣ ਦੇਖਣਗੇ ਕਿ ਉਹ ਜਿਹੜੀ ਕਮੇਟੀ ਉਹਨਾਂ ਨੇ ਬਣਾਈ ਸੀ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੀ ਮੈਂਬਰ ਹੀ ਨਹੀਂ ਸੀ, ਮੁਖੀ ਸੀ ਕਮੇਟੀ ਦੇ, ਉਸ ਕਮੇਟੀ ਦੀ ਕਾਰਜਸ਼ੈਲੀ ਕਿਵੇਂ ਦੀ ਹੋਏਗੀ, ਕੀ ਹੋਏਗਾ। ਪਰ ਸਾਡਾ ਜਿਹੜਾ ਅੱਜ ਦਾ ਮੁੱਦਾ ਹੈ, ਸਾਡਾ ਇਹ ਰੋਸ ਪ੍ਰਗਟ ਕਰਨਾ ਹੈ ਕਿ ਸਿੱਖ ਸੰਸਥਾ ਦਾ ਜਿਹੜਾ ਪ੍ਰਧਾਨ ਹੈ, ਉਹਦਾ ਆਪਣੀ ਜ਼ੁਬਾਨ ਦੇ ਉੱਪਰ, ਆਪਣੀ ਭਾਸ਼ਾ ਦੇ ਉੱਪਰ ਕੰਟਰੋਲ ਨਾ ਹੋਵੇ, ਤੇ ਸਾਨੂੰ ਇਸ ਚੀਜ਼ ਦਾ ਦੁੱਖ ਵੀ ਹੈ ਔਰ ਅਸੀਂ ਇਹਦਾ ਪੂਰਾ ਵਿਰੋਧ ਵੀ ਕਰਦੇ ਹਾਂ।
ਅ, ਦੇਖੋ, ਅ, ਅਸੀਂ ਸਿੰਘ ਸਾਹਿਬ ਅ, ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਮਿਲਣ ਆਏ ਸੀ। ਕੁਦਰਤੀ ਤੌਰ ਤੇ ਉਹਨਾਂ ਦੇ ਕੋਈ ਰੁਝੇਵੇਂ ਸੀ, ਉਹ ਅ, ਇਸ ਵਕਤ ਮਿਲੇ ਨਹੀਂ ਤੇ ਉਹਨਾਂ ਦੇ ਆਪਾਂ ਮੁਲਾਜ਼ਮ, ਉਹਨਾਂ ਦੇ ਪੀਏ ਸਾਹਿਬ ਨੂੰ ਅਸੀਂ ਆਪਣਾ ਅ, ਜਿਹੜਾ ਮੰਗ ਪੱਤਰ ਹੈ ਉਹ ਦੇ ਕੇ ਆਏ ਹਾਂ ਤੇ ਆਸ ਉਮੀਦ ਇਹੀ ਰੱਖਦੇ ਹਾਂ ਕਿ ਜਥੇਦਾਰ ਸਾਹਿਬ ਜੀ ਜਿਹੜੀ ਭਾਵਨਾ ਲੈ ਕੇ ਸਾਡੀਆਂ ਅੱਜ ਬੀਬੀਆਂ ਜਿਹੜੀਆਂ ਆਪਣੇ ਆਪ ਨੂੰ ਬਹੁਤ ਆਹਤ ਮਹਿਸੂਸ ਕਰ ਰਹੀਆਂ ਨੇ ਕਿ ਜੋ ਵੀ ਅ, ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਦੀ ਬਿਆਨਬਾਜ਼ੀ, ਅਪਸ਼ਬਦ ਜੋ ਉਹਨਾਂ ਨੇ ਇੱਕ ਕੱਲੇ ਬੀਬੀ ਜਗੀਰ ਕੌਰ ਜੀ ਬਾਰੇ ਨਹੀਂ ਬੋਲੇ, ਉਹਨਾਂ ਨੇ ਇੱਕ ਕਿਸਮ ਦਾ ਸਮੁੱਚੀ ਔਰਤ ਜਾਤ ਨੂੰ ਹੀ ਅ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਅਪ- ਇਹ ਜ਼ਾਹਰ ਕੀਤਾ ਹੈ ਕਿ ਇਹ ਨਫ਼ਰਤ ਹੈ ਜਿਹੜੀ ਉਹ ਕੱਲੇ ਬੀਬੀ ਜਗੀਰ ਕੌਰ ਦੇ ਪ੍ਰਤੀ ਨਹੀਂ, ਸਮੁੱਚੀ ਔਰਤ ਜਾਤ ਦੇ ਪ੍ਰਤੀ ਹੈ। ਸੋ ਅਸੀਂ ਆਸ ਉਮੀਦ ਲੈ ਕੇ ਆਏ ਹਾਂ ਕਿ ਜਥੇਦਾਰ ਸਾਹਿਬ, ਜਥੇਦਾਰ ਅਕਾਲ ਤਖਤ ਜੀ ਸਾਡੇ ਰਹਿਬਰ ਨੇ, ਸਾਡੇ ਰਾਹ ਦਸੇਰਾ ਨੇ, ਇੱਕ ਨਵਾਂ ਰਾਹ ਦਿਖਾਣਗੇ ਉਹ ਤੇ ਇੱਕ ਉਦਾਹਰਣ ਪੇਸ਼ ਹੋਣੀ ਚਾਹੀਦੀ ਹੈ ਕਿ ਸਿਰਫ ਇਹ ਇੱਕ ਬਹੁਤ ਵੱਡੀ ਸੰਸਥਾ ਦੇ ਪ੍ਰਧਾਨ ਦੇ ਮੂੰਹੋਂ ਜਿਹੜੇ ਬੋਲ ਕਬੋਲ ਬੋਲੇ ਗਏ ਨੇ, ਇਹੋ ਜਿਹੀ ਇੱਕ ਮਿਸਾਲੀ ਜਿਹੜੀ ਸਜ਼ਾ ਲੱਗੇ ਆ, ਉਹਨਾਂ ਦੇ ਕਾਰਵਾਈ ਹੋਵੇ, ਤਾਂ ਕਿ ਕੋਈ ਵੀ ਭਵਿੱਖ ਦੇ ਵਿੱਚ, ਜਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਆਪਾਂ ਪੰਜਾਬੀ ਕਲਚਰ ਦਾ ਇੱਕ ਹਿੱਸਾ ਹੀ ਮੰਨਣ ਲੱਗ ਗਿਆ ਜਦੋਂ ਧੀ, ਮਾਂ, ਭੈਣ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਇਹ ਚੀਜ਼ ਇੱਕ ਉਦਾਹਰਨ ਹੋਵੇ ਕਿ ਕੋਈ ਵੀ ਬੰਦਾ ਅਜਿਹੀ ਹਮਾਕਤ ਕਰਦਾ ਹੈ, ਭਾਵੇਂ ਉਹ ਕੋਈ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਖਿਲਾਫ ਬਣਦੀ ਕਾਰਵਾਈ ਹੋਵੇਗੀ ਤੇ ਔਰਤਾਂ ਦੀ ਜਿਹੜੀ ਇੱਜ਼ਤ ਹੈ ਉਹ ਬਹਾਲ ਹੋਵੇ, ਮਾਣ ਸਨਮਾਨ ਬਹਾਲ ਹੋਣਾ ਚਾਹੀਦਾ।